ਫਿਰ ਕੀ ਹੋਇਆ ਦੂਜੀ ਪੋਤਰੀ ਹੋ ਗਈ ਏ ਤੇ? ਅੱਜ ਕੱਲ ਕੁੜੀਆਂ ਹੀ ਸਾਂਭਦੀਆਂ, ਪੁੱਤ ਨਹੀਂ ਕਿਸੇ ਨੂੰ ਵੀ ਸਾਂਭਦੇ। ਸੁਧਰ ਜਾ, ਮੈਂ ਨਹੀਂ ਆ, ਧੀਆਂ ਨੇ ਸਾਥ ਦੇਣਾ ਆ। ਪੁੱਤ ਪੁੱਤ ਕਰਦੀਆਂ, ਪੁੱਤਾਂ ਨੇ ਨਹੀਂ ਪੁੱਛਣਾ।
ਉਹ ਇੱਕ ਗਲਾਸ ਮੈਨੂੰ ਵੀ ਪਾਣੀ ਦੇ ਦਿਓ।
ਕੀ ਕਿਹਾ? ਦੁਬਾਰਾ ਕਹਿਣਾ।
ਮੈਂ ਕਿਹਾ ਇੱਕ ਗਲਾਸ ਮੈਨੂੰ ਵੀ ਪਾਣੀ ਦੇ ਦਿਓ।
ਆ ਰੱਬ ਨੇ ਦੋ ਦੋ ਹੱਥ ਕਿਸ ਲਈ ਦਿੱਤੇ ਆ? ਉਹ ਪਈ ਬੋਤਲ ਤੇ ਉਹ ਪਿਆ ਗਲਾਸ, ਪਾਓ ਤੇ ਪੀਓ।
ਇਹ ਸਮਝਦੀ ਕੀ ਆਪਣੇ ਆਪ ਨੂੰ? ਲੋੜ ਨਾਲੋਂ ਜ਼ਿਆਦਾ ਹੀ ਵੱਧ ਬੋਲਦੀ ਏ। ਇਹਦਾ ਇਲਾਜ ਨਾ ਟਾਈਮ ਤੋਂ ਪਹਿਲਾਂ ਮੈਨੂੰ ਕਰਨਾ ਹੀ ਪੈਣਾ ਵਾ।
ਹਾਏ ਹਾਏ, ਫੋਨ ਕਿਉਂ ਨਹੀਂ ਚੁੱਕਣ ਦੀ? ਇਹਦਾ ਵੀ ਨਾ ਕੋਈ ਹੱਲ ਨਹੀਂ ਹੈਗਾ। ਮਾਸੀ ਦੇ ਨੰਬਰ ਤੇ ਕਰਦੀ ਆ, ਇਕੱਠੇ ਹੀ ਗਏ ਸੀਗੇ। ਹੈਲੋ ਰਿੰਪੀ।
ਹੈਲੋ, ਸਤਿ ਸ਼੍ਰੀ ਅਕਾਲ ਦੀਦੀ।
ਉਹ ਸਤਿ ਸ੍ਰੀ ਅਕਾਲ, ਮੇਰੀ ਗੱਲ ਸੁਣ, ਫੋਨ ਕਿਉਂ ਨਹੀਂ ਚੁੱਕਣ ਦੀ? ਮਾਸੀ ਦੇ ਨੰਬਰ ਤੇ ਫੋਨ ਕੀਤਾ ਮੈਂ ਹੁਣ।
ਉਹ ਦੀਦੀ ਫੋਨ ਮਿਲੋ, ਫਿਰ ਮੇਰਾ ਫੋਨ ਖੜਕਣ ਲੱਗ ਪਿਆ। ਬ- ਬਸ ਤਿਆਰ ਹੋ ਰਹੇ ਆਪਾਂ।
ਤੂੰ ਨਾ ਜਲਦੀ ਤਿਆਰ ਹੋ ਕੇ ਆ ਜਾ, ਘਰੇ ਗੈਸਟ ਵੀ ਆਉਣੇ ਆ। ਤੈਨੂੰ ਮੈਂ ਸਮਾਨ ਵੀ ਕਿਹਾ ਸੀ, ਹਜੇ ਸਮਾਨ ਵੀ ਤੂੰ ਲੈ ਕੇ ਆਣਾ ਵਾ।
ਸਭ ਕੁਝ ਤਿਆਰ ਹੋ ਗਿਆ ਦੀਦੀ, ਟੈਨਸ਼ਨ ਨਾ ਲਓ, ਬਸ ਅਸੀਂ ਆ ਰਹੇ ਹਾਂ।
ਕਦੋਂ ਆਣਾ ਵਾ? ਟਾਈਮ ਵੇਖ, ਤਿੰਨ ਵੱਜ ਗਏ ਆ। ਹੁਣੇ ਅੱਧੇ ਘੰਟੇ ਤੱਕ ਸਾਰਿਆਂ ਨੇ ਆ ਜਾਣਾ ਵਾ ਤੇ ਤੇਰਾ ਸਮਾਨ ਵੀ ਨਹੀਂ ਆਇਆ ਤੇ ਮਾਸੀ ਨੂੰ ਵੀ ਤੂੰ ਨਾਲ ਲੈ ਗਈ ਆ। ਮਾਸੀ ਨੂੰ ਤੇ ਘਰੇ ਛੱਡ ਦਿੰਦੀ, ਮੇਰੀ ਥੋੜੀ ਹੈਲਪ ਕਰਾ ਦੇਣੀ ਮਾਸੀ ਨੇ।
ਓਹੋ ਦੀਦੀ, ਕਿਉਂ ਘਬਰਾਉਂਦੇ ਪਏ ਹੋ? ਸਭ ਦੇ ਆਉਣ ਤੋਂ ਪਹਿਲਾਂ ਨਾ ਅਸੀਂ ਪਹੁੰਚ ਜਾਣਾ ਵਾ, ਟੈਨਸ਼ਨ ਨਾ ਲਓ।
ਟੈਨਸ਼ਨ ਹੋਣੀ ਕ- ਕਿਉਂ ਨਹੀਂ ਆ ਟੈਨਸ਼ਨ? ਤੈਨੂੰ ਪਤਾ ਤੇ ਆ ਮੈਂ ਇਕੱਲੀ ਤੇ ਸਾਰਾ ਕੁਝ ਕਰਨ ਵਾਲੀ ਆ, ਹੋਰ ਕੋਈ ਤੇ ਹਜੇ ਤੱਕ ਹੈਗਾ ਨਹੀਂ ਇੱਥੇ ਘਰੇ। ਮੰਮੀ ਅੰਦਰ ਬੈਠੇ ਹੋਏ ਆ, ਇਕੱਲੀ ਮੈਨੂੰ ਸਾਰੇ ਪਾਸੇ ਭ- ਅਹ ਕੀ ਕਹਿੰਦੇ ਆ ਭਾਜੜ ਪਈ ਹੋਈ ਆ। ਤੇ ਤੂੰ ਕਦੋਂ ਆਣਾ ਦੱਸ?
ਓਹੋ, ਕੱਲੇ ਤੁਸੀਂ? ਮੇਰੇ ਹੁੰਦੇ ਤੁਸੀਂ ਇਕੱਲੇ ਕੰਮ ਕਰੋ, ਇਹ ਕਿਵੇਂ ਹੋ ਸਕਦਾ? ਬਸ ਮੈਨੂੰ ਆ ਲੈਣ ਦਿਓ, ਫੇਰ ਤਾਂ ਵੇਖਿਓ ਸਾਰੇ ਅੱਗੇ ਪਿੱਛੇ ਕੰਮ ਕਰਨਗੇ।
ਤੂੰ ਨਾ ਤੂੰ ਜ਼ਿਆਦਾ ਨਾ ਡਾਇਲੋਗ ਬਾਜੀ ਨਾ ਕਰ, ਤੂੰ ਨਾ ਬਸ ਜਲਦੀ ਆ ਜਾ ਹੁਣ ਘਰੇ। ਫਿਰ ਘਰ ਆ ਤੇ ਘਰੇ ਆ ਕੇ ਥੋੜਾ ਜਿਹਾ ਕਰੀਏ, ਫਿਰ ਮੈਂ ਕੀ ਕਹਿੰਦੇ ਹੋਰ ਵੀ ਬੜੇ ਕੰਮ ਕਰਨੇ। ਸਮਾਨ ਜਿਹੜਾ ਮੈਂ ਤੈਨੂੰ ਕਿਹਾ ਸਾਰਾ ਲੈ ਕੇ ਆਈ, ਭੁੱਲ ਨਾ ਜਾਈਂ ਕੋਈ ਵੀ।
ਹੁਣ ਬਸ ਕਰੋਗੇ? ਅਸੀਂ ਆਵਾਂਗੇ।
ਚੱਲ ਜਲਦੀ ਆ ਜਾ। ਠੀਕ ਆ, ਓਕੇ।
ਬਸ ਆ ਗਏ, ਚਲੋ ਠੀਕ ਆ, ਓਕੇ।
ਇਹਦਾ ਵੀ ਕੋਈ ਹਾਲ ਨਹੀਂ, ਇੱਕ ਵਾਰੀ ਚੱਲ ਜੇ ਨਾ ਛੇਤੀ ਕਿਤੇ ਆਂਦੀ ਨਹੀਂ। ਹੁਣ ਇਹ ਕਿੱਥੇ ਗਿਆ?
ਤੁਸੀਂ ਇੱਥੇ ਬੈਠੇ ਜੇ ਹਾਏ ਤੱਕਣ?
ਕਿੱਥੇ ਬੈਠਾ?
ਹਾਏ ਰੱਬਾ, ਆ ਇੰਨਾ ਚਾਹ ਦਾ ਗਲਾਸ ਭਰ ਕੇ, ਉਹ ਤੁਹਾਨੂੰ ਪਤਾ ਵੀ ਆ ਮੈਨੂੰ ਸਾਰੇ ਪਾਸੇ ਭਾਜੜਾਂ ਪਈਆਂ ਵਾ, ਗੈਸਟ ਨੇ ਆਣਾ ਵਾ, ਇਹ ਕਰਨਾ, ਤੇ ਤੁਸੀਂ ਰਮਾਨ ਦੇ ਨਾਲ ਚਾਹ ਇੱਥੇ ਰੱਖ ਕੇ, ਕੱਪੜਿਆਂ ਦਾ ਉੱਧਰ ਖਲਾਰਾ ਪਾ ਕੇ ਤੇ ਬੈਠੇ ਹੋਏ ਜੇ। ਉਹ ਹੁਣੇ ਮੈਂ ਸਾਰਾ ਚੁੱਕਿਆ, ਸਾਫ ਸਫਾਈ ਕੀਤੀ ਆ, ਕੱਲੀ ਲੱਗੀ ਹੋਈ ਸਾਰੇ ਪਾਸੇ, ਥੋੜੀ ਬਹੁਤੀ ਤੇ ਹੈਲਪ ਕਰੋ ਮੇਰੀ।
ਥਾਮਾ ਥਾਂਬਾ ਥਾਂਬਾ।
ਦੱਸੋ।
ਥਾਂਬਾ।
ਉਹ ਯਾਰ ਰੈਡੀ ਹੋ ਜਾਓ, ਕੀ ਕਰਨ ਦੇ ਜੇ?
ਕਿਰਨ, ਚਾਰ ਸੌ ਤੇ ਪੈਂਤੀ ਵਾਰ ਤੇਰੇ ਕੋਲ ਮੈਂ ਚਾਹ ਮੰਗ ਲਈ, ਤੂੰ ਮੈਨੂੰ ਸਵੇਰ ਦੀ ਚਾਹ ਨਹੀਂ ਦਿੱਤੀ। ਹਾਰ ਕੇ ਮੈਂ ਆਪ ਹੀ ਬਣਾ ਕੇ ਤੇ ਬਹਿ ਗਿਆ ਵਾਂ। ਮੈਨੂੰ ਆਰਾਮ ਨਾਲ ਚਾਹ ਪੀ ਲੈਣ ਦੇ, ਸਾਰਾ ਕੁਝ ਬਾਅਦ ਚ ਹੋਣਾ ਵਾ। ਨਾਲੇ ਰਹਿ ਕੀ ਗਿਆ ਵਾ ਕਰਨ ਨਾਲ, ਰਹਿ ਕੀ ਗਿਆ?
ਆਹੋ।
ਆਲਰੇਡੀ ਸਭ ਕੁਝ ਡਨ ਹੈਗਾ। ਤੁਹਾਨੂੰ ਨਾ ਐਵੇਂ ਹੀ ਉਹ ਪਈਆਂ ਆਦਤਾਂ
ਕੀ?
ਖੱਪ ਪਾਉਣ ਦੀਆਂ।
ਅੱਛਾ ਅੱਛਾ, ਮੇਰੀ ਗੱਲ ਸੁਣੋ, ਕੀ ਕਹਿੰਦੇ ਆ, ਰਹਿ ਕੀ ਗਿਆ ਵਾ?
ਹਾਂ,
ਰਹਿ ਗਿਆ ਵਾ ਮੰਮੀ ਨੂੰ ਕਹਿਣਾ, ਜਿਹੜਾ ਕਿ ਤੁਸੀਂ ਕਿਹਾ ਨਹੀਂ ਆ। ਤੇ ਜਦੋਂ ਚਾਰ ਸੌ ਚਾਲੀ ਵਾਟ ਦਾ ਝਟਕਾ ਤੁਹਾਨੂੰ ਬਾਅਦ ਚ ਲੱਗਾ ਨਾ, ਫੇਰ ਨਾ ਮੈਨੂੰ ਕਿਹੋ ਤੁਸੀਂ। ਉਦੋਂ ਮੈਂ ਤੁਹਾਨੂੰ ਕਿਹਾ ਸੀਗਾ ਕਿ ਮੰਮੀ ਨੂੰ ਦੱਸ ਦਿਓ, ਤੁਸੀਂ ਦੱਸਿਆ ਨਹੀਂ ਆ। ਹੁਣ ਜਦੋਂ ਗੈਸਟਾਂ ਦੀ ਐਂਟਰੀ ਹੋ ਗਈ, ਆਪਾਂ ਤਿਆਰ ਹੋਏ ਵੇਖ ਗਏ, ਉਹਨਾਂ ਨੇ ਕਹਿਣਾ ਕੀ ਚੱਲਣ ਦਿਆ, ਕਿੱਥੇ ਗਏ ਜੇ, ਕੀ ਜਵਾਬ ਦੋਗੇ ਫਿਰ?
ਤੇ ਮੈਂ ਤਿਆਰ ਆ, ਪੈਂਟ ਸ਼ਰਟ ਪਾਈ, ਸ਼ੂਜ਼ ਹੀ ਪਾਉਣੇ।
ਮੈਂ ਵੀ ਤੇ ਉਹੀ ਕਹਿਣੀ ਆ, ਉਹਨਾਂ ਨੇ ਕਹਿਣਾ ਕੀ ਚੱਲਣ ਦਿਆ, ਕਿੱਥੇ ਗਏ ਜੇ, ਤੇ ਕੀ ਜਵਾਬ ਦੋਗੇ ਤੁਸੀਂ?
ਚਾ ਕੋਈ ਨਹੀਂ ਕਿਰਨ, ਤੂੰ ਮੈਨੂੰ ਟੈਨਸ਼ਨ ਨਾ ਦੇ ਫਿਲਹਾਲ। ਤੂੰ ਪਲੀਜ਼ ਉਹ ਦਰਵਾਜ਼ਾ ਵਾ ਤੇ ਤੂੰ ਜਾ ਬਾਹਰ, ਮੈਨੂੰ ਚਾਹ ਪੀ ਲੈਣ ਦੇ।
ਬਸ ਸਹੀ ਆ, ਮੈਂ ਜਾਵਾਂ ਬਾਹਰ, ਤੁਸੀਂ ਬਸ ਬੈਠੇ ਰਹੋ ਤੇ ਫੋਨ ਚਲਾਈ ਜਾਓ ਤੇ ਚਾਹ ਪੀ ਜਾਓ। ਮੈਨੂੰ ਤਾਂ ਸਵੇਰ ਦੀ ਕਿਸੇ ਨੇ ਚਾਹ ਨਹੀਂ ਪੁੱਛੀ, ਕੱਲੀ ਲੱਗੀ ਆ ਮੈਂ ਸਾਰਾ ਕੰਮ ਕਰਨ।
ਆ ਫੜ, ਆ ਫੜ, ਅੱਧੀ ਕੋਲੀ ਚ ਤੂੰ ਪਾ ਲਾ, ਪੀ ਲੈ।
ਮੈਂ ਨਹੀਂ ਪੀਣੀ, ਪੀ ਜਾਓ ਚਾਹ ਤੁਸੀਂ।
ਵੇਖ ਲਾ, ਇੱਕ ਵਾਰ ਮੰਗੀ ਉਸੇ ਵੇਲੇ ਆਫਰ ਕਰਤੀ ਆ। ਤੇਰੇ ਕੋ ਕਿੰਨੀ ਵਾਰ ਮੰਗ ਲਈ ਆ? ਪੰਜ ਸੌ ਤੀਹ ਵਾਰ, ਤੇ ਤੂੰ ਚਾਹ ਨਹੀਂ ਦਿੱਤੀ।
ਕੋਈ ਗੱਲ ਨਹੀਂ, ਤੁਸੀਂ ਆ ਛੇਤੀ ਚਾਹ ਮੁਕਾਓ, ਮੇਰੇ ਨਾਲ ਬਾਹਰ ਆਓ, ਮੈਂ ਥੋੜਾ ਸਮਾਨ, ਮੈਂ ਲਿਸਟ ਬਣਾਈ, ਉਹ ਕਰਨਾ ਵਾ ਅੱਧੇ ਘੰਟੇ ਤੋਂ।
ਉਹ ਕੀ ਕਰਨਾ ਯਾਰ, ਇੱਕ ਬ- ਰੋਟੀ ਸਾਰੀ ਬਣੀ ਬਣਾਈ ਬਾਜ਼ਾਰੋਂ ਆ ਜਾਣੀ, ਸਨੈਕਸ ਬਣੇ ਬਣਾਏ ਬਾਜ਼ਾਰੋਂ ਆ ਜਾਣੇ, ਕਰਨਾ ਕੀ ਆ?
ਹਾਏ ਹਾਏ, ਮੇਰੀ ਗੱਲ ਨਹੀਂ ਤੁਸੀਂ ਸਮਝਣ ਦੇ। ਮੈਨੂੰ ਪਤਾ ਬਣੇ ਬਣਾਏ ਆ ਜਾਣੇ, ਮੈਂ ਹੋਰ ਵੀ ਕੋਈ ਸਮਾਨ ਲਿਖਿਆ ਸੀਗਾ, ਉਹ ਲੈ ਕੇ ਆਣਾ ਵਾ।
ਉਹ ਤੇਰਾ ਫੇਰ ਉਹ ਸਮਾਨ ਲਿਖਿਆ। ਬਲਿੰਕਿਟ ਚੱਲਦਾ, ਜੀਓ ਮਾਰਟ ਚੱਲਦਾ, ਕਰ ਆਰਡਰ ਉਹਨਾਂ ਤੇ, ਜੋ ਰਹਿੰਦਾ ਮੰਗਾ ਲਾ।
ਇੱਕ ਤੇ ਨਾ ਆ ਆਨਲਾਈਨ ਵਾਲਿਆਂ ਨੇ ਸਿਆਪਾ ਪਾਇਆ ਵਾ, ਜਿਹੜੇ ਕੰਮ ਤੁਸੀਂ ਕਰਨੇ ਸੀ ਹੁਣ ਮੈਂ ਬਲਿੰਕਿਟ ਦਾ ਤੇ ਜੀਓ ਮਾਰਟ ਤੋਂ ਮੰਗਾਵਾਂ।
ਉਹ ਮੈਂ ਚੰਗਾ ਵਾਂ, ਤੂੰ ਤੇ ਮੇਰੇ ਗੇੜੇ ਮਾਰ ਮਾਰ ਮੈਨੂੰ ਕਮਲਿਆਂ ਕਰ ਦੇਣਾ ਸੀਗਾ, ਮੈਂ ਖਿਜਿਆ ਰਹਿਣਾ ਸੀਗਾ। ਵੇਖ ਲਾ ਕਿ ਹੱਲੇ ਸਾਰਾ ਕੁਝ ਬਾਜ਼ਾਰੋਂ ਆਉਣਾ, ਤਦ ਵੀ ਤੂੰ ਆ ਕੇ ਮੈਨੂੰ ਖਜਾਈ ਜਾਨੀ ਆ, ਤੇ ਜੇ ਸਾਰਾ ਕੁਝ ਘਰ ਕਰਨਾ ਹੁੰਦਾ ਫਿਰ ਕੀ ਹਾਲ ਹੋਣਾ ਸੀਗਾ?
ਬੜੇ ਤੁਸੀਂ ਖਿਜਣ ਦੇ ਸਵੇਰੇ, ਜਿਹੜੀ ਮੈਂ ਲੱਗੀ ਸਵੇਰ ਦੀ, ਮੈਨੂੰ ਨਾ ਖਿਜਣਾ ਚੜੇ, ਤੁਹਾਨੂੰ ਕੱਲਿਆਂ ਨੂੰ ਖਿਜਣਾ ਚੜੇ ਬਸ।
ਸੱਜ ਸਵਰ ਕੇ ਕੀ ਕਰਨ ਲੱਗੀ ਆ ਬਾਈ ਦਾ ਵੇ?
ਤੇ ਸੱਜ ਸਵਰਨ ਤੋਂ ਪਹਿਲਾਂ ਜਿਹੜਾ ਸਾਰਾ ਘਰ ਸਾਫ਼ ਕੀਤਾ ਵਾ, ਤੇ ਉਹ ਕਿਹਨੇ ਕੀਤਾ? ਮੈਂ ਹੀ ਕੀਤਾ ਨਾ। ਸਾਰੀ ਡੈ ਕੀ ਕਹਿੰਦੇ ਡੈਕੋਰੇਸ਼ਨ ਕੀਤੀ, ਉਹ ਮੈਂ ਹੀ ਕੀਤੀ ਨਾ।
ਅਸਲ 'ਚ ਕਸੂਰ ਤੇਰਾ ਨਹੀਂ ਹੈਗਾ,
ਹੂੰ, ਕਿਹਦਾ ਕਸੂਰ ਆ?
ਕਸੂਰ ਮੇਰਾ ਵਾ। ਹੁਣ ਪੁੱਛ ਕੀ ਕੀ ਆ ਜਦੋਂ ਕਾਸ਼ਵੀ ਹੋਣ ਵਾਲੀ ਸੀ ਨਾ, ਜਿੰਨਾ ਤੈਨੂੰ ਮੈਂ ਅਨਾਰਾਂ ਦਾ ਜੂਸ ਪਿਆ ਛੱਡਿਆ ਨਾ, ਉਹ ਸੱਚੀ ਹੁਣ ਦੇਖਦਾ ਵਾ ਕਿ ਕਿੱਥੇ ਲੱਗਾ ਵਾ।
ਕਾਹਦਾ? ਕੀ? ਬਸ ਕਰੋ, ਬਸ ਕਰੋ, ਮੈਂ ਚੱਲੀ ਆ, ਤੁਸੀਂ ਬਸ ਇੱਥੇ ਬਹਿ ਕੇ ਚਾਹ ਪੀਂਦੇ ਰਹੋ।
ਬਾਏ। ਕੋਸ਼ਿਸ਼ ਕਰੀਂ ਕਿ ਦੁਬਾਰਾ ਨਾ ਆਵੀਂ ਇੱਥੇ ਕਮਰੇ 'ਚ।
ਠੀਕ ਆ, ਠੀਕ ਆ। ਉਹ ਸੱਚ, ਅੱਛਾ।
ਅੱਛਾ।
ਕੱਪੜੇ ਲੱਭ ਗਏ ਆ, ਕੱਪੜੇ ਤੇ ਸਾਰੇ ਸੈੱਟ ਹੋ ਗਏ ਆ। ਹੁਣ ਕਿਹੜਾ ਕੰਮ ਰਹਿ ਗਿਆ? ਚਲੋ ਸਾਰੇ ਕੰਮ ਨਿਬੜ ਗਏ, ਹੁਣ ਮੈਂ ਜਲਦੀ ਜਲਦੀ ਜਾਣਾ ਵੀ ਹੈ।
ਪੂਜਾ, ਪੂਜਾ ਕਿੱਥੇ ਆ?
ਮੰਮੀ, ਮੰਮੀ ਕਿੱਥੋਂ ਆ ਗਏ? ਮੈਂ ਬੂਹਾ ਖੋਲਾਂ।
ਪੂਜਾ,
ਮੰਮੀ, ਚਾਚੀ ਤੁਸੀਂ ਵੀ? ਸਤਿ ਸ੍ਰੀ ਅਕਾਲ।
ਅਸੀਂ ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਚਾਲ ਹੈ?
ਵਧੀਆ ਵਧੀਆ, ਤੁਸੀਂ ਸੁਣਾਓ?
ਆ ਜਾਓ, ਆ ਜਾਓ। ਪਰ ਤੁਸੀਂ ਅਚਾਨਕ?
ਫੋਨ ਆਇਆ ਸੀ ਸਾਨੂੰ, ਅਰਸ਼ ਨੇ ਸੱਦਿਆ ਸੀ।
ਹਾਏ ਰੱਬਾ, ਨਾਨੀ ਨੂੰ ਸੱਦ ਤਾਂ ਲਿਆ ਏ, ਨਾਨੀ ਨੇ ਮੇਰਾ ਨਾਂ ਵੀ ਲਾਤਾ, ਪਰ ਜੇ ਮੰਮੀ ਨੇ ਪੁੱਛਿਆ ਕਿ ਕਿਉਂ ਸੱਦਿਆ ਤੇ ਕੀ ਜਵਾਬ ਦੇਵਾਂਗੀ?
ਵਾਹਿਗੁਰੂ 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 ਵਾਹਿਗੁਰੂ। ਇਹ ਪੂਜਾ ਦੀ ਮਾਂ ਤੇ ਚਾਚੀ ਇੱਥੇ ਕੀ ਕਰਦੀਆਂ? ਮੈਨੂੰ ਲੱਗਦਾ ਹੈ ਇਹ ਪੂਜਾ ਨੇ ਆਪਣੀ ਮਾਂ ਨੂੰ ਸਾਰੀ ਗੱਲ ਦੱਸਤੀ ਆ, ਇਹ ਅਰਸ਼ ਨੇ ਵੀ ਦੱਸਤੀ ਆ। ਇਹ ਤਾਂ ਦੋਵੇਂ ਜਾਣੀਆਂ ਲੜਾਕੀਆਂ ਬੜੀਆਂ, ਇੱਕ ਦਰਾਣੀ ਜਠਾਣੀ ਤੇ ਨਾਲੇ ਉਧਰ ਹੈ ਵੀ ਸਕੀਆਂ ਭੈਣਾਂ। ਇਹਨਾਂ ਨੇ ਤੇ ਮੇਰਾ ਬੁਰਾ ਹਾਲ ਕਰ ਦੇਣਾ। ਪੂਜਾ ਕਿੱਧਰ ਚਲੀ ਗਈ ਆ? ਨਹੀਂ ਅਰਸ਼।
ਅਰਸ਼,
ਹਾਂਜੀ ਮੰਮਾ।
ਤੂੰ ਇੱਥੇ ਖਲੋਤੀ ਐ, ਮੇਰੀ ਗੱਲ ਸੁਣ, ਤੂੰ ਨਾਨੀ ਨੂੰ ਬੁਲਾਇਆ?
ਹਾਂਜੀ, ਮੈਂ ਬੁਲਾਇਆ ਨਾਨੀ ਨੂੰ।
ਪਰ ਕਿਉਂ ਬੁਲਾਇਆ ਹੈ? ਕੀ ਗੱਲ ਹੋ ਗਈ?
ਉਹ ਮੈਨੂੰ ਨਾ ਨਾਨੀ ਨਾਲ ਕੋਈ ਕੰਮ ਸੀ, ਮੈਂ ਤਦ ਬੁਲਾਇਆ।
ਨਾਨੀ ਨਾਲ ਕੋਈ ਕੰਮ ਸੀ? ਇਹੋ ਜਿਹਾ ਕਿਹੜਾ ਕੰਮ ਹੈ ਜਿਹੜਾ ਤੈਨੂੰ ਨਾਨੀ ਨਾਲ ਪੈ ਗਿਆ ਹੈ? ਮੇਰੇ ਨਾਲ ਤੇ ਤੂੰ ਕੋਈ ਗੱਲ ਨਹੀਂ ਕੀਤੀ।
ਮੈਨੂੰ ਨਾਨੀ ਨਾਲ ਕੋਈ ਕੰਮ ਹੈ, ਮੈਂ ਸਿਰਫ ਉਹਨਾਂ ਨੂੰ ਹੀ ਦੱਸਣਾ ਹੈ।
ਪਰ ਇਹੋ ਜਿਹਾ ਕਿਹੜਾ ਕੰਮ ਹੈ ਜਿਹੜਾ ਤੂੰ ਨਾਨੀ ਨੂੰ ਹੀ ਦੱਸਣਾ ਹੈ? ਉਹ ਵੀ ਤੂੰ ਸਪੈਸ਼ਲੀ ਨਾਨੀ ਨੂੰ ਇੱਥੇ ਬੁਲਾਇਆ। ਤੂੰ ਫੋਨ ਤੇ ਵੀ ਗੱਲ ਕਰ ਸਕਦੀ ਸੀ। ਪਰ ਮੈਨੂੰ ਤਾਂ ਪਹਿਲੇ ਦੱਸ ਕੀ ਗੱਲ ਹੈ, ਕਿਹੋ ਜਿਹਾ ਕੰਮ ਹੈ?
ਮੈਂ ਨਾਨੀ ਨਾਲ ਹੀ ਗੱਲ ਕਰਨੀ ਆ।
ਪਤਾ ਨਹੀਂ ਇਹਨੂੰ ਕੀ ਹੋਇਆ। ਇਹਨੇ ਨਾਨੀ ਨਾਲ ਕਿਹੜੀ ਗੱਲ ਕਰਨੀ ਹੈ ਜਿਹੜੀ ਆਪਣੀ ਮਾਂ ਨੂੰ ਨਹੀਂ ਦੱਸਦੀ ਪਈ? ਸ਼ਾਇਦ ਇਹਨੇ ਆਪਣੀ ਦਾਦੀ ਨਾਲ ਕੋਈ ਗੱਲ ਕੀਤੀ ਹੋਵੇ। ਮੰਮੀ ਨੂੰ ਪਤਾ ਹੋਣਾ ਹੈ। ਮੈਂ ਮੰਮੀ ਨੂੰ ਪੁੱਛ ਲੈਣੀ ਆ। ਮੰਮੀ!
ਚੱਲ ਆ, ਉਹਦੀ ਸੱਸ ਨੂੰ ਮਿਲ ਆਈਏ, ਫੇਰ ਕੁੜੀ ਨੂੰ ਗੱਲਾਂ ਕਰੂਗੀ ਕਿ ਮੈਨੂੰ ਮਿਲਣ ਹੀ ਨਹੀਂ ਆਈਆਂ।
ਆ ਜਾਊਗੀ, ਬਾਵਾ ਨਹੀਂ ਆਕੜੀਆਂ, ਉਹਦੇ ਪੈਰਾਂ ਨੂੰ ਮਹਿੰਦੀ ਲੱਗੀ, ਉਹਨੂੰ ਨਹੀਂ ਪਤਾ ਮੇਰੀਆਂ ਕੁੜਮਣੀਆਂ ਆਈਆਂ। ਮੈਂ ਆ ਜਾ, ਮੇਰਾ ਤਾਂ ਉੱਕਾ ਜੀ ਨਹੀਂ ਕਰਦਾ ਉਹਦੇ ਮੱਥੇ ਲੱਗਣ ਨੂੰ, ਆ ਤੇ ਪੂਜਾ ਦੇ ਮੂੰਹ ਨੂੰ ਆਉਣਾ ਪੈਂਦਾ ਸਾਨੂੰ।
ਚੱਲ ਆਪਣੀ ਧੀ ਦੇ ਮੂੰਹ ਨੂੰ ਸਹੀ, ਆ ਮਿਲ ਆਈਏ ਜਾ ਕੇ।
ਆ ਜੂ, ਬਹਿ ਜਾ ਰਮਾਨ। ਆ ਗਈ ਮੇਲਾ, ਤੇਰੀਆਂ ਬਾਹਾਂ ਆਕੜੀਆਂ ਸੀ ਉਹਦੇ ਕੋਲ।
ਹਾਂ, ਧੰਨ ਭਾਗ ਸਾਡੇ, ਕਿਤੇ ਮੇਰੀ ਭੈਣ ਆਈ ਆ। ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਨਹੀਂ ਭੈਣਾ, ਤੁਸੀਂ ਹਜੇ ਗੁੱਸਾ ਕੀਤਾ ਹੈ? ਹਜੇ ਵੀ ਗੁੱਸੇ 'ਚ ਜੇ? ਛੱਡੋ, ਮੈਂ ਤਾਂ ਕਦੋਂ ਦੀ ਗੱਲ ਭੁੱਲ ਗਈ ਆ।
ਕਦੋਂ ਦੀਆਂ ਹੀ ਭੈਣਾਂ ਆਈਆਂ, ਹੁਣ ਤੂੰ ਆਈ ਸਾਨੂੰ ਮਿਲ।
ਭੈਣਾ, ਮੈਂ ਇਸ਼ਨਾਨ ਕਰਨ ਗਈ ਸੀ, ਗਰਮੀ ਬੜੀ ਆ, ਆ ਸੜ ਜਾਣਾ, ਤਿੰਨ ਤਿੰਨ ਵਾਰੀ ਮੈਂ ਨਹਾਨੀ ਆ, ਆ ਫੇਰ ਪਿੰਡੇ 'ਚ ਪਿੱਤ ਪਤਾ ਨਹੀਂ ਕਿੱਥੋਂ ਨਿਕਲ ਆਈ ਆ।
ਉਹ ਵੀ ਮੇਰੀ ਦੋਹਤੀ ਨੇ ਫੋਨ ਕੀਤਾ ਤੇ ਅਸੀਂ ਫੇਰ ਆਈਆਂ।
ਅਰਸ਼ ਨੇ ਫੋਨ ਕੀਤਾ?
ਹਾਂ।
ਉਹਨੇ ਕਿਉਂ ਫੋਨ ਕੀਤਾ ਤੁਹਾਨੂੰ? ਨਹੀਂ, ਮੇਰੇ ਕਹਿਣ ਦਾ ਕੋਈ ਗੱਲ ਨਹੀਂ, ਤੁਹਾਡਾ ਆਪਣਾ ਘਰ ਆ, ਜੇ ਸੱਦਿਆ ਤੁਸੀਂ ਆ ਗਏ, ਫਿਰ ਕੀ ਹੋ ਗਿਆ? ਵੈਸੇ ਕੀ ਕਹਿੰਦੀ ਸੀ ਅਰਸ਼ ਤੁਹਾਨੂੰ ਫੋਨ ਕਰਕੇ?
ਤੁਹਾਨੂੰ ਪਤਾ ਹੀ ਹੋਣਾ ਕੀ ਕਿਹਾ ਉਹਨੇ।
ਕਿਉਂ?
ਕੁਛ ਕਿਹਾ ਹੋਊਗਾ ਤੇ ਉਹਨੇ ਫੋਨ ਕੀਤਾ ਸਾਨੂੰ।
ਕਿਹਾ
ਬੁਲਾਓ ਅਰਸ਼ ਨੂੰ, ਪੁੱਛੀਏ
ਮੈਨੂੰ ਕਿਹਾ ਸੀ ਕਿ ਕਿਸੇ ਨੂੰ ਨਾ ਦੱਸੀ, ਇਹਨੇ ਫਿਰ ਲੱਗਦਾ ਦੱਸਦਾ। ਕੋਈ ਗੱਲ ਤੇ ਨਹੀਂ ਸੀ ਕੀਤੀ ਉਹਨੇ?
ਉਹਨੂੰ, ਬੁਲਾਓ ਨਾ, ਪੁੱਛ ਲੈਨੇ ਆ।
ਅ, ਨ- ਨਹੀਂ ਨਹੀਂ, ਉਹਨੇ ਨਹੀਂ ਆਣਾ, ਉਹਦੇ ਨਾ ਪੈਰ ਵਿੱਚ ਕਿੱਲ ਵੱਜਾ ਹੋਇਆ, ਉਹ ਅੰਦਰ ਲੰਮੇ ਪਈ ਹੋਈ ਆ।
ਮੈਨੂੰ ਤੇ ਲੱਗਦਾ ਤੇਰੇ ਪੈਰ 'ਚ ਕਿੱਲ ਵੱਜਾ ਆ। ਐਡਾ ਦੁਖੀ ਕੀਤਾ ਸਾਡੀ ਦੋਹਤੀ ਨੂੰ, ਕੋਈ ਹਿਸਾਬ ਨਹੀਂ।
ਨ- ਨਹੀਂ ਨਹੀਂ, ਮੈਂ ਕੀ ਦੁਖੀ ਕੀਤਾ, ਮੈਂ ਤਾਂ ਬਸ ਇਹੋ ਕਿਹਾ ਸੀ ਕਿ ਮੇਰੇ ਨਾਲ ਬਾਬੇ ਦੇ ਚੱਲ।
ਨਹੀਂ, ਕਿਹੜੇ ਬਾਬੇ ਦੀ ਗੱਲ ਕਰਦੀ ਆ?
ਹਾਏ ਹਾਏ, ਮੈਂ ਤਾਂ ਇਹਨਾਂ ਨੂੰ ਦੱਸਿਆ ਹੀ ਨਹੀਂ ਬਾਬੇ ਬਾਰੇ।
ਉਹ ਨਾ ਭੈਣ ਜੀ, ਗੱਲ ਪਤਾ ਕੀ ਆ, ਤੁਹਾਨੂੰ ਪਤਾ ਹੈ ਪਹਿਲਾਂ ਤਾਂ ਪੂਜਾ ਦੇ ਬੱਚਾ ਹੁੰਦਾ ਹੀ ਨਹੀਂ ਸੀ, ਜੇ ਹੋਈਆਂ ਹੋਈਆਂ ਤੇ ਦੋ ਦੋ ਕੁੜੀਆਂ ਹੋ ਗਈਆਂ।
ਹੂੰ ਤੇ ਫਿਰ ਕੀ ਦੋ ਕੁੜੀਆਂ ਹੋ ਗਈਆਂ ਤੇ?
ਅਮ, ਵੇਖੋ
ਕੁੜੀਆਂ ਕਿਹੜੀਆਂ ਮਾੜੀਆਂ, ਪੁੱਤਾਂ ਵਰਗੀਆਂ ਉਹਦੀਆਂ ਧੀਆਂ ਆ।
ਭੈਣੇ, ਮੇਰੀ ਤੇ ਗੱਲ ਸੁਣ ਲਓ, ਤੁਹਾਡੀ ਇਹੋ ਬੜੀ ਗੱਲ ਮਾੜੀ ਆ ਕਿ ਤੁਸੀਂ ਅਗਲੇ ਨੂੰ ਗੱਲ ਨਹੀਂ ਕਰਨ ਦਿੰਦੀਆਂ। ਮੇਰੀ ਗੱਲ ਸੁਣੋ, ਮੈਂ ਨਹੀਂ ਕਹਿੰਦੀ ਕਿ ਧੀਆਂ ਮਾੜੀਆਂ ਹੁੰਦੀਆਂ। ਇੱਥੇ ਨਾ ਭੈਣ ਜੀ ਤੁਹਾਡੇ ਮੇਰੇ 'ਚ ਗੱਲ ਰਹਿਣੀ ਚਾਹੀਦੀ ਆ। ਇੱਥੇ ਕੋਈ ਬਾਬਾ ਹੈਗਾ ਜੇ, ਉਹ ਪੁੜੀਆਂ ਦਿੰਦਾ ਜੇ, ਸਿਰਫ ਦੋ ਪੁੜੀਆਂ ਖਾਣੀਆਂ, ਪਰ ਖਵਾ ਖਾਣੀਆਂ ਉਹਨੇ ਜ਼ਰੂਰ ਆ, ਜਿਸ ਤਰ੍ਹਾਂ ਮਰਜ਼ੀ। ਮੇਰੀ ਗੱਲ ਗੱਲ ਸੁਣਨਾ ਭੈਣੇ, ਪੂੜੀਆਂ ਖਾਣੀਆਂ ਜ਼ਰੂਰੀ ਹੈਗੀਆਂ। ਕਿਸੇ ਢੰਗ ਨਾਲ ਪੂਜਾ ਨੂੰ ਆਪਾਂ ਪੂੜੀਆਂ ਖਵਾ ਦੇਣੀਆਂ ਤੇ ਪੂਰਾ ਸਵਾ ਮਹੀਨਾ ਕੁੜੀਆਂ ਦੇ ਮੱਥੇ ਨਹੀਂ ਲੱਗਣਾ। ਤੇ ਤੁਸੀਂ ਸਾਥ ਦਵੋ, ਫਿਰ ਤੁਹਾਡੇ ਘਰ ਦੋਤਾ ਤੇ ਮੇਰੇ ਘਰ ਪੋਤਾ, ਫਿਰ ਮੋਜਾਂ ਹੀ ਮੋਜਾਂ। ਫਿਰ ਇੱਕ ਫੰਕਸ਼ਨ ਤੁਸੀਂ ਕਰੋਗੇ।
ਪਰ ਇਹ ਉਹ ਮੇਰੀ ਸੁਣ ਗੱਲ, ਨਾ ਹੀ ਬਾਬੇ ਦੇ ਜਾਈਏ ਅੱਜ, ਨਾ ਜਾਈਏ ਕੱਲ। ਸਾਡੇ 'ਚ ਨਹੀਂ ਰਿਵਾਜ ਹੈਗਾ ਕਿ ਪੁੜੀਆਂ ਲਿਆ ਲਿਆ ਕੇ ਤੇ ਅਮ, ਅਹ ਬੱਚੇ ਜੰਮੀਏ।
ਅਮ, ਨਹੀਂ ਨਹੀਂ, ਬੱਚੇ ਨਹੀਂ ਜੰਮਣੇ, ਮੁੰਡਾ ਜੰਮਣਾ।
ਅਸੀਂ ਨਹੀਂ ਮੁੰਡਾ ਲੈਣਾ, ਸਾਨੂੰ ਧੀਆਂ ਹੀ ਮੁੰਡਿਆਂ ਵਰਗੀਆਂ ਬਥੇਰੀਆਂ।
ਜੇ ਪੁੜੀਆਂ ਨਾਲ ਮੁੰਡੇ ਹੋਣ ਲੱਗਣ ਤੇ ਫਿਰ ਲੋਕੀ ਪੁੜੀਆਂ ਖਾ ਕੇ ਕੁ- ਮੁੰਡੇ ਹੀ ਜੰਮੀ ਜਾਣ, ਕੁੜੀਆਂ ਕਿੱਥੇ ਜਾਣ?
ਨਹੀਂ, ਪਰ ਉਹਦਾ ਬਾਬਾ ਹੈ, ਉਹ ਗਰੰਟੀ ਦਿੰਦਾ ਜੇ।
ਕਾਹਦੀ ਉਹ ਗਰੰਟੀ ਦਿੰਦਾ?
ਖਸਮਾਂ ਨੂੰ ਖਾਵੇ ਤੇਰਾ ਬਾਬਾ ਦੇ ਵਿੱਚੇ ਖਾਵੇ ਤੂੰ। ਸਾਡੀ ਧੀ ਨੇ ਨਹੀਂ ਬਾਬੇ ਕੋਲ ਜਾਣਾ। ਜੇ ਮੇਰੀ ਧੀ ਨੂੰ ਕੁਛ ਹੋ ਗਿਆ ਨਾ ਤੇ ਵੇਖੀ ਫਿਰ ਤੇਰੇ ਕਿਸ ਤਰ੍ਹਾਂ ਮੈਂ ਹੱਡ ਤੱਤੇ ਕਰਵਾਉਣੀ ਆ।
ਹਾਂ, ਅਮ, ਮੈਨੂੰ ਤਾਂ ਭੈਣ ਜੀ ਹਜੇ ਪਿਛਲੀ ਵਾਰ ਦਾ ਡੰਡਾ ਨਹੀਂ ਭੁੱਲਿਆ ਤੁਹਾਡਾ।
ਉਹ ਤੇ ਤੂੰ ਆਪਣੀ ਕਰਤੂਤੋਂ ਖਾਦਾ। ਫਿਰ ਕੀ ਹੋਇਆ ਉਹਦੀ ਦੂਜੀ ਕੁੜੀ ਹੋ ਗਈ ਆ ਤੇ? ਤੂੰ ਤੇ ਉੱਥੋਂ ਐ ਭੱਜੀ ਜਿਵੇਂ ਹਵਾਈ ਨੂੰ ਅੱਗ ਲਾਈ ਹੁੰਦੀ ਹੈ ਤੇ ਹਵਾਈ ਜਾਂਦੀ ਇਸ ਤਰ੍ਹਾਂ ਤੂੰ ਤੇ ਉੱਥੋਂ ਭੱਜੀ। ਫਿਰ ਕੀ ਹੋਇਆ ਦੂਜੀ ਪੋਤਰੀ ਹੋ ਗਈ ਹੈ ਤੇ? ਅੱਜ ਕੱਲ ਕੁੜੀਆਂ ਹੀ ਸਾਂਭਦੀਆਂ, ਪੁੱਤ ਨਹੀਂ ਕਿਸੇ ਨੂੰ ਵੀ ਸਾਂਭਦੇ।
ਸੁਧਰ ਜਾ, ਮੈਂ ਨਹੀਂ ਆ, ਧੀਆਂ ਨੇ ਸਾਥ ਦੇਣਾ ਆ। ਪੁੱਤ ਪੁੱਤ ਕਰਦੀ ਆ, ਪੁੱਤਾਂ ਨੇ ਨਹੀਂ ਪੁੱਛਣਾ।
ਹਮ, ਭੈਣੇ, ਮੈਨੂੰ ਤਾਂ ਕਿਸੇ ਵੇਲੇ ਇੰਜ ਲੱਗਦਾ ਹੈ ਕਿ ਮੁੰਡੇ ਦੀ ਮਾਂ ਤੁਸੀਂ ਜੇ। ਬੈਠੋ।
ਧੀ ਦੇ ਕੇ ਪੁੱਤ ਬਣਾਇਆ ਵਾ, ਫਿਰ ਕੀ ਹੋਇਆ?
ਤੇ ਮੈਂ ਵੀ ਤੇ ਕੁਝ ਛਾਨਪੂਰਾ ਨਹੀਂ ਸੀ ਵੇਚਿਆ।
ਹਾਂ।
ਮੈਂ ਵੀ ਪੁੱਤ ਦੇ ਕੇ ਧੀ ਲੈ ਕੇ ਆਈ ਸੀ ਤੇ ਮੇਰਾ ਵੀ ਧੀ ਤੇ ਫਰਜ਼ ਆ।
ਨਹੀਂ ਤੇ ਕੀ ਉਹ ਮਾੜਾ ਕਰਨ ਡਈ ਆ? ਇਹ ਤੇ ਰੱਬ ਦੀ ਦੈ- ਦੇਣ ਆ ਜੇ ਦੋ ਕੁੜੀਆਂ ਹੋ ਗਈਆਂ ਤੇ।
ਤੇ ਪਰ ਬਾਬੇ ਨੇ ਵੀ ਤੇ ਦੇਣੇ ਆ ਨਾ, ਉਹ ਕਹਿੰਦਾ ਪੁੜੀਆਂ ਲੈ ਜਾਓ, ਮੁੰਡਾ ਹੋ ਜਾਊਗਾ।
ਅਸੀਂ ਨਹੀਂ ਜਾਣਾ ਕਿਸੇ ਬਾਬੇ ਬੂਬੇ ਕੋ, ਠੀਕ ਹੈ ਨਾ? ਨਾ ਜਾਵੇ ਸਾਡੀ ਕੁੜੀ ਅੱਜ, ਨਾ ਜਾਵੇ ਕੱਲ, ਸਿੱਧੀ ਜ- ਅਹ ਸਾਡੀ ਹ- ਗੱਲ ਹੀ।
ਤੇ ਜੇ ਸਾਡੀ ਕੁੜੀ ਨੂੰ ਕੁਝ ਹੋ ਗਿਆ, ਆਪਣਾ ਆਪ ਸੋਚ ਲਈ।
ਜਿਹੜੇ ਹਾਂ ਫੇਰ ਵੇਖੀ ਤੇਰਾ ਕੀ ਹਾਲ ਕਰਦੇ ਆ, ਤੂੰ ਜਿਹੜੀ ਬਾਬਿਆਂ ਤੇ ਤੁੱਲੀ ਆ।
ਚੱਲ ਚੱਲੀਏ।
ਹਾਂ, ਜਾਵੀਂ ਸਹੀ ਤੂੰ ਬਾਬਿਆਂ ਕੋ,
ਲੱਲੀ ਮੁੰਡੇ ਕਿਹੜੇ ਬਾਬਿਆਂ ਕੋ ਲੈਣੇ ਤੂੰ।
ਕੋਈ ਹਾਲ ਹੀ ਨਹੀਂ ਇਹਦਾ।
ਦੱਸ, ਇਹ ਆ ਜਾਂਦੀਆਂ, ਇਹ ਚੰਗੀਆਂ ਗਲੋਂ ਲੱਥੀਆਂ ਸੀ, ਫੇਰ ਕਿੱਧਰ ਆ ਗਈਆਂ? ਤੁਹਾਨੂੰ ਦੋਤਾ ਭਾਵੇਂ ਚਾਹੀਦਾ ਭਾਵੇਂ ਨਹੀਂ ਚਾਹੀਦਾ, ਲੇਕਿਨ ਮੈਨੂੰ ਪੋਤਰਾ ਚਾਹੀਦਾ ਹੀ ਚਾਹੀਦਾ। ਤੇ ਜਿਤਨਾ ਮਰਜ਼ੀ ਲਵਾਂ ਤੇ ਜੋ ਮਰਜ਼ੀ ਕਰਾਂ, ਆਪਣਿਆਂ ਜੀਂਦਿਆਂ ਜੀ ਇਹਨਾਂ ਹੱਥਾਂ ਵਿੱਚ ਮੈਂ ਆਪਣਾ ਪੋਤਰਾ ਖਿਡਾਣਾ ਹੈ ਤੇ ਆਪਣੇ ਕਲੇਜੇ ਨਾਲ ਲਾਣਾ ਹੈ। ਫੇਰ ਹੀ ਮੈਨੂੰ ਠੰਡ ਪੈਣੀ ਆ। ਆਈਆਂ ਵੱਡੀਆਂ ਕਿਤੇ।
ਪੂਜਾ, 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 ਕੀ ਕਰਨ ਕੀ ਕਰਨ ਡਈ ਆ?
ਹਾਂਜੀ ਮੰਮੀ। ਉਹ ਬਸ ਮੈਂ ਚਾਹ ਦੀ ਤਿਆਰੀ ਕਰਦੀ ਪਈ ਸੀ।
ਚਾਹ ਦੀ ਕਿਹੜੀ ਲੋੜ ਸੀ?
ਤੇ ਕੋਈ ਗੱਲ ਨਹੀਂ, ਫਿਰ ਕੀ ਆ। ਨਾਲੇ ਤੁਸੀਂ ਇੱਧਰ ਕਿੱਧਰ ਆ ਗਏ ਉੱਠ ਕੇ?
ਚੱਲ ਬਹਿ, ਤੇਰੇ ਨਾਲ ਕੋਈ ਗੱਲ ਕਰਨੀ ਹੈ।
ਗੱਲ ਕਰਨੀ?
ਹਾਂ।
ਦੱਸੋ।
ਨਹੀਂ, ਮੇਰੀ ਗੱਲ ਸੁਣ, ਤੈਨੂੰ ਅਸੀਂ ਇਹ ਸਿੱਖਿਆ ਦਿੱਤੀ ਸੀ ਕਿ ਸਿਆਣੇ ਤੇ ਜਾ ਜਾ ਕੇ ਤੇ ਪੁੜੀਆਂ ਖਾਈਏ ਤੇ ਮੁੰਡੇ ਹੁੰਦੇ ਆ।
ਸਿੱਖਿਆ ਸਿਆਣੇ ਕੋ ਆ ਕੀ ਕਹੀ ਜਾਂਦੇ ਪਏ ਹੋ?
ਤੈਨੂੰ ਨਹੀਂ ਪਤਾ ਤੇਰੀ ਸੱਸ ਨਾਲ ਕਿੰਨੀ ਇੱਥੇ ਚੜਾਪ ਹੋਈ ਆ? ਉਹ ਆਂਦੀ ਕਿ ਸਿਆਣੇ ਤੇ ਭੈਣ ਜੀ ਚੱਲੀਏ ਤੇ ਪੁੜੀ ਖਾਣੀ ਆ ਤੇ ਮੁੰਡਾ ਹੋ ਜਾਂਦਾ।
ਮੈਨੂੰ
ਕੁੜੀਆਂ ਕਿਸੇ ਨਾਲੋਂ ਘੱਟ ਹੀ ਆ? ਮੈਨੂੰ ਦੱਸ, ਤੈਨੂੰ ਪੜਾਇਆ ਲਿਖਾਇਆ ਹੈ, ਕਿੰਨਾ ਤੈਨੂੰ ਮਾਪਿਆਂ ਨੇ ਤੇਰੇ ਨੇ ਪੜਾਇਆ।
ਤੇ ਮੰਮੀ ਮੈਨੂੰ ਪਤਾ ਹੈ, ਮੈਂ ਵੀ ਤੇ ਆਪਣੀਆਂ ਕੁੜੀਆਂ ਨੂੰ ਉਹੀ ਸਿੱਖਿਆ ਦਿੰਦੀ ਪਈ ਆ। ਅੱਜ ਕੱਲ ਤੇ ਕੁੜੀਆਂ ਮੁੰਡਿਆਂ ਨਾਲੋਂ ਵੱਧ ਕੇ ਆ, ਕਿੱਤੇ ਵੱਧ ਪੜਦੀਆਂ ਨੇ।
ਮਾਰਵਾਜ ਆ ਕੁੜੀ ਆਪਣੀ ਨੂੰ ਭਲਾ। ਹੈ
ਮਾਰਦੀਆਂ, ਪਰ ਆਹ ਗੱਲਾਂ ਤੁਹਾਨੂੰ ਕਿਹਨੇ ਕਹੀਆਂ ਨੇ?
ਤੇਰੀ ਸੱਸ ਨੇ ਕਹੀਆਂ, ਕਿੰਨੇ ਕਹਿਣੀਆਂ?
ਤੇਰੇ ਘਰ 'ਚ ਗੱਲਾਂ ਹੋਣ ਡੀਆਂ ਤੇ ਤਾਂ ਹੀ ਸਾਨੂੰ ਪਤਾ ਲੱਗਾ।
ਮੈਨੂੰ ਤੇ ਪਰ ਕਿਸੇ ਗੱਲ ਦਾ ਪਤਾ ਹੀ ਨਹੀਂ, ਮੈਨੂੰ ਤਾਂ ਕੁਝ ਪਤਾ ਹੀ ਨਹੀਂ।
ਨਹੀਂ, ਤੂੰ ਕਿਹੜੀ ਦੁਨੀਆ 'ਚ ਰਹਿਨੀ, ਤੈਨੂੰ ਨਹੀਂ ਪਤਾ? ਤੇਰੀ ਕੁੜੀ ਨੂੰ ਪਤਾ, ਤੇਰੀ ਸੱਸ ਨੂੰ ਪਤਾ ਆ, ਤੈਨੂੰ ਨਹੀਂ ਪਤਾ?
ਕੁੜੀ ਨੂੰ ਪਤਾ ਹੈ?
ਆਵਾਜ਼ ਮਾਰ ਆਪਣੀ ਕੁੜੀ ਨੂੰ, ਸਾਨੂੰ ਜਿਹਨੇ ਸੱਦਿਆ ਹੀ ਫੋਨ ਕਰਕੇ।
ਆਵਾਜ਼ ਮਾਰ ਅਰਸ਼ ਨੂੰ।
ਅਰਸ਼, ਅਰਸ਼, ਅਰਸ਼ ਕਿੱਥੇ ਆ? ਆਂਦੀ ਨਹੀਂ ਪਈ।
ਹਾਂਜੀ ਮੰਮਾ। ਹਾਂਜੀ ਮੰਮਾ।
ਇੱਧਰ ਆ ਜਰਾ। ਇਹ ਨਾਨੀ ਕੀ ਕਹਿੰਦੇ ਪਏ ਤੇਰੇ?
ਕੀ ਕਹਿ ਰਹੇ ਨੇ ਮੰਮਾ?
ਤੂੰ ਨਾਨੀ ਨੂੰ ਬੁਲਾਇਆ ਨਾ? ਤੂੰ ਹੀ ਬੁਲਾਇਆ ਨਾ? ਤੈਨੂੰ ਪਤਾ ਵੀ ਹੈ ਅੱਜ ਅਸੀਂ ਮਾਸੀ ਘਰ ਜਾਣਾ ਹੈ। ਮਾਸੀ ਦੀ ਛੋਟੀ ਗੁੜੀਆ ਦਾ ਫੰਕਸ਼ਨ ਹੈਗਾ, ਜਾਣਾ ਸੀ ਨਾ ਉੱਥੇ।
ਹਾਂਜੀ ਮੰਮਾ।
ਤੇ ਤੂੰ ਅੱਜ ਹੀ ਨਾਨੀ ਨੂੰ ਬੁਲਾ ਲਿਆ।
ਮੈਂ ਬੁਲਾਇਆ? ਮੈਂ ਕਦੋਂ ਬੁਲਾਇਆ ਨਾਨੀ ਨੂੰ? ਨਹੀਂ, ਮੈਂ ਤਾਂ ਨਹੀਂ ਨਾਨੀ ਨੂੰ ਬੁਲਾਇਆ।
ਨਹੀਂ, ਕਿਉਂ ਝੂਠ ਬੋਲੀ ਜਾਨੀ ਤੂੰ? ਤੂੰ ਵੀ ਦਾਦੀ ਵਰਗੀ ਹੋ ਗਈ ਆ। ਤੂੰ ਹੀ ਤਾਂ ਮੈਨੂੰ ਫੋਨ ਕੀਤਾ ਸੀ ਵੀ ਨਾਨੀ ਘਰ ਆਓ।
ਉਹ ਹਾਂ ਸੱਚ ਮੰਮੀ, ਮੈਂ ਹੀ ਕੀਤਾ ਸੀ, ਮੈਨੂੰ ਚੇਤਾ ਭੁੱਲ ਗਿਆ।
ਆ ਵੇਖ ਲਾ।
ਚੰਗਾ ਚੇਤਾ ਭੁੱਲ ਗਿਆ। ਤੂੰ ਨਾ ਮੈਨੂੰ ਕੋਈ ਗੱਲ ਕੀਤੀ, ਨਾ ਮੈਨੂੰ ਦੱਸਿਆ। ਤੂੰ ਦਾਦੀ ਨਾਲ ਸਲਾਹ ਕੀਤੀ ਸੀ?
ਨਾਨੀ, ਉਹ ਤਾਂ ਮੈਂ ਤੁਹਾਨੂੰ ਤਾਂ ਫੋਨ ਕੀਤਾ ਸੀ ਕਿ ਮੇਰੀ ਨਾ ਸਹੇਲੀ ਹੈਗੀ ਆ, ਉਹ ਆਪਣੀ ਨਾਨੀ ਤੇ ਆਪਣੀ ਦਾਦੀ ਦੇ ਨਾਲ ਮਿਲ ਕੇ ਨਾ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕੀਤੀ ਕਿ ਸਾਨੂੰ ਇੱਕ ਛੋਟਾ ਜਿਹਾ ਵੀਰ ਦੇ ਦਿਓ। ਤੇ ਮੈਂ ਤੁਹਾਨੂੰ ਇਸ ਕਰਕੇ ਫੋਨ ਕੀਤਾ ਸੀ ਕਿ ਤੁਸੀਂ ਮੇਰੀ ਦਾਦੀ ਦੇ ਨਾਲ ਜਾ ਕੇ ਗੁਰਦੁਆਰਾ ਸਾਹਿਬ, ਅਸੀਂ ਸਾਰੇ ਜਾ ਕੇ ਗੁਰਦੁਆਰਾ ਸਾਹਿਬ ਅਰਦਾਸ ਕਰੀਏ ਕਿ ਮੈਨੂੰ ਇੱਕ ਛੋਟਾ ਜਿਹਾ ਵੀਰਾ ਦੇ ਦਿਓ।
ਚੱਲ ਉੱਪਰ ਦੀ ਮੈਂ ਸਾਰੀ ਤਿਆਰੀ ਕਰ ਦਿੱਤੀ ਆ। ਹੁਣ ਇਸ ਤਰ੍ਹਾਂ ਕਰਦੀ ਆ, ਮੈਂ ਥੱਲੇ ਜਾ ਕੇ ਵੇਖਨੀ ਆ ਕਿ ਥੱਲੇ ਕੀ ਕੁਛ ਰਹਿ ਗਿਆ ਵਾ। ਹਜੇ ਤੇ ਮੈਨੂੰ ਸਮਝ ਨਹੀਂ ਆਉਂਦੀ। ਇਹਨਾਂ ਨੂੰ ਵੀ ਮੈਂ ਕਿਹਾ ਹੈਗਾ ਕਿ ਥੋੜਾ ਬਹੁਤਾ ਸਮਾਨ ਲੈ ਆਇਓ। ਜੇ ਬੱਚੇ ਆਏ ਤੇ ਬੱਚਿਆਂ ਨੂੰ ਕੀ ਦੇਣਾ ਵਾ? ਚੱਲ ਵੇਖਾਂ ਤੇ ਸਹੀ ਕੀ ਕਰਦੇ।
ਹਾਂਜੀ ਹਾਂਜੀ ਮਾਸੀ ਜੀ, ਹਾਂ ਹਾਂ ਤਿਆਰੀ ਹੋ ਗਈ ਹੈ, ਬਸ ਮੈਂ ਤਿਆਰ ਹੋ ਕੇ ਅੱਧੇ ਘੰਟੇ ਤੁਹਾਡੇ ਕੋਲ। ਹਾਂਜੀ ਹਾਂਜੀ ਬਸ, ਹਾਂ ਠੀਕ ਹੈ ਠੀਕ ਹੈ, ਮੈਂ ਮੰਮੀ ਕੋਲ ਜਰਾ ਹੋ ਕੇ ਆਈ। Okay okay okay. Mummy ਗੱਲ ਸੁਣਿਓ ਜਰਾ।
ਕਿਹੜੀ ਮੰਮੀ? ਕੌਣ ਮੰਮੀ?
ਤੁਸੀਂ ਮੰਮੀ, ਹੋਰ ਕੌਣ ਮੰਮੀ?
ਨਹੀਂ, ਉਦੋਂ ਨਾ ਤੈਨੂੰ ਮੰਮੀ ਚੇਤੇ ਆਈ ਜਦੋਂ ਆਪਣੀ ਮਾਂ ਨੂੰ ਸੱਦ ਕੇ ਤੇ ਮੇਰੀ ਬੇਇੱਜ਼ਤੀ ਕਰਵਾਈ। ਚਾਚੀ ਤੇਰੀ ਵੀ ਓਨੀ ਆ। ਕੀ ਕੰਮ ਸੀ ਇਹਨਾਂ ਦਾ ਇੱਥੇ ਆਉਣ ਦਾ? ਮੈਂ ਤਾਂ ਸੋਚਿਆ ਇਹ ਸਾਰਾ ਕੁਝ ਭੁੱਲ ਕੇ ਤੇ ਇਸ ਘਰ ਚ ਆ ਗਏ ਨੇ, ਤੇ ਆ ਕੇ ਫਿਰ ਕੀ ਕੀਤਾ? ਫੇਰ ਉਹ ਗੱਲ। ਇਹ ਆਕੜਦੀਆਂ ਕਾਹਦੀਆਂ ਦੋਵੇਂ ਜਾਣੀਆਂ?
ਮੰਮੀ ਮੈਂ ਕੋਈ ਨਹੀਂ ਉਹਨਾਂ ਨੂੰ ਬੁਲਾਇਆ ਤੇ ਨਾ ਉਹਨਾਂ ਨੇ ਕੋਈ ਪੁਰਾਣੀਆਂ ਗੱਲਾਂ ਯਾਦ ਨੇ। ਉਹ ਤੇ ਅਰਸ਼ ਨੇ ਬੁਲਾਇਆ ਉਹਨੂੰ। ਤੁਸੀਂ ਉਹਨੂੰ ਕੁਝ ਕਿਹਾ ਹੋਣਾ। ਮੈਂ
ਅੱਛਾ ਚੱਲ ਦਫਾ ਕਰ ਹੁਣ ਜੋ ਹੋ ਗਿਆ।
ਮੇਰੀ ਗੱਲ ਸੁਣੋ, ਮੈਨੂੰ ਥੋੜੇ ਜਿਹੇ ਨਾ ਪੈਸੇ ਦਿਓ, ਕੋਈ ਪੰਜ ਛੇ ਹਜ਼ਾਰ ਰੁਪਇਆ।
ਇਹ ਕਿਹੜੇ ਥੋੜੇ ਜਿਹੇ ਪੈਸੇ ਆ ਪੰਜ ਛੇ ਹਜ਼ਾਰ ਰੁਪਈਆ? ਥੋੜੇ ਜਿਹੇ ਪੈਸੇ ਦਾ ਮਤਲਬ ਹੁੰਦਾ ਦਸ ਵੀਹ ਪੰਜਾਹ ਰੁਪਈਏ। ਪੰਜ ਛੇ ਹਜ਼ਾਰ ਰੁਪਈਆ ਥੋੜੇ ਪੈਸੇ ਹੁੰਦੇ ਆ?
ਮੰਮੀ ਦਸ ਵੀ ਪੰਜਾਹ ਮੰਮੀ, ਅੱਜ ਕੱਲ ਤੇ ਬੱਚੇ ਵੀ ਚੀਜ਼ੀ ਨਹੀਂ ਆਉਂਦੀ।
ਲਿਆ ਮੈਨੂੰ ਦੇ, ਮੈਂ ਲਿਆ ਕੇ ਦੇਨੀ ਆ, ਤੂੰ ਦੇ ਮੈਨੂੰ ਪੈਸੇ।
ਮੰਮੀ ਮੈਂ ਨਾ ਅੱਗੇ ਲੇਟ ਹੋਣ ਡਈ ਆ, ਮੈਂ ਆਪਣੀ ਭੈਣ ਘਰ ਜਾਣਾ। ਤੁਹਾਨੂੰ ਪਤਾ ਨਾ ਉਹ ਕਿਰਨ ਦੀ ਆਕਾਸ਼ਵੀ ਦਾ ਫੰਕਸ਼ਨ ਹੈਗਾ ਅੱਜ।
ਭੈਣ ਘਰ ਜਾਣਾ?
ਹਾਂਜੀ, ਤੇ ਮੈਂ ਸਮਾਨ ਗਿਫਟ ਗੁਫਟ ਲੈਣੇ ਆ ਤੇ ਡੱਬਾ ਵੀ ਲੈਣਾ ਮੈਂ, ਤੇ ਡਰੈਸ ਵੀ ਮੈਂ ਵੇਖ ਕੇ ਆਈ ਆ ਬੜੀ ਸੋਹਣੀ, ਬਸ ਮੈਂ ਫੜਨੀ ਹੋਈ ਆ, ਪੈਕ ਕਰਵਾਤੀ ਹੋਈ ਆ। ਮੈਨੂੰ ਪੈਸੇ ਦਿਓ ਮੰਮੀ, ਮੈਂ ਜਾਣਾ ਜਲਦੀ। ਜੇ ਤੁਸੀਂ ਜਾਣਾ ਤੇ ਚਲਾਓ, ਤਿਆਰ ਹੋ ਜਾਓ।
ਨਾ ਮੈਂ ਜਾਣਾ ਤੇ ਨਾ ਮੈਂ ਤੈਨੂੰ ਜਾਣ ਦੇਣਾ ਹੈ। ਤਦ ਹੀ ਮੈਂ ਸੋਚਣ ਡਈ ਸੀ ਅੱਜ ਸਵੇਰ ਦੀ ਬੜੀ ਭੱਜ ਨੱਠ ਹੋਣ ਡਈ ਆ ਤੇ ਹੈਪੀ ਨਾਲ ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਨ ਡਈ ਸੀ, ਤੇ ਜਾਣ ਲੱਗਾ ਉਹ ਵੀ ਮੈਨੂੰ ਕਹਿ ਗਿਆ ਪਤੰਦਰਾ ਕਿ ਮੰਮੀ ਜੋ ਪੂਜਾ ਕਹੂਗੀ ਕਰ ਦਿਓ। ਉਹ ਵਿਚਲੀ ਗੱਲ ਦਾ ਤਾਂ ਮੈਨੂੰ ਪਤਾ ਹੀ ਨਹੀਂ ਸੀ। ਮੇਰੀ ਗੱਲ ਸੁਣ ਲਾ, ਜਿਹੜੀ ਤੇਰੀ ਮਾਂ ਮੇਰੀ ਬੇਇੱਜ਼ਤੀ ਕਰਕੇ ਗਈ ਹੈ ਨਾ, ਉਹਦੇ ਕਰਕੇ ਨਹੀਂ ਉਹ ਤੈਨੂੰ ਮੈਂ ਜਾਣ ਦੇਣਾ। ਉਸ ਤਰ੍ਹਾਂ ਤੇ ਮੈਂ ਤੈਨੂੰ ਜਾਣ ਦੇਣਾ ਸੀ। ਚੱਲ ਕੋਈ ਗੱਲ ਨਹੀਂ, ਤੈਨੂੰ ਵੀ ਕਿਤਨਾ ਪਤਾ ਲੱਗੂਗਾ ਕਿ ਕੋਲ ਬਹਿ ਕੇ ਮਾਂ ਕੋਲੋਂ ਸੱਸ ਦੀ ਬੇਇੱਜ਼ਤੀ ਕਰਵਾਈ ਦੀ ਆ। ਚੁੱਪ ਕਰ ਜਾ ਤੇ ਆ ਫੋਨ ਮੈਨੂੰ ਫੜਾ ਦੇ, ਕਿਉਂਕਿ ਤੇਰੀ ਤਾਂ ਭੈਣ ਨੂੰ ਚੈਨ ਆਣਾ ਨਹੀਂ, ਨਾ ਤੇਰੀ ਬੁੱਢੜ ਮਾਸੀ ਨੂੰ ਚੈਨ ਆਣਾ ਹੈ। ਉਹਨੇ ਤਾਂ ਮਿੰਟ ਬਾਅਦ ਫੋ- ਫੋਨ ਕਰੀ ਜਾਣਾ, ਪੂਜਾ ਆ ਜਾ, ਪੂਜਾ ਆ ਜਾ। ਜਿਤਨਾ ਪੂਜਾ ਤੋਂ ਬਿਨਾ ਕੋਈ ਕੰਮ ਨਹੀਂ ਹੋਣਾ। ਚੁੱਪ
ਮੰਮੀ।
ਪੂਜਾ ਚੁੱਪ। ਜੇ ਮੈਂ ਕਹਿਤਾ ਨਹੀਂ ਜਾਣਾ ਤੇ ਨਹੀਂ ਜਾਣਾ। ਮੈਂ ਲੱਗੀ ਗੇਟ ਨੂੰ ਲੋਕ ਲਾਣ, ਤੂੰ ਜਾ ਕੇ ਵਿਖਾਵੇਂ। ਤੈਨੂੰ ਮੈਂ ਕਹਿ ਬਾ
ਪਰ ਮੰਮੀ, ਪਰ ਮੰਮੀ, ਉੱਥੇ ਸਾਰੇ ਆਏ ਹੋਏ ਆ।
ਪੂਜਾ ਬਸ, ਜਿਹੜਾ ਮਰਜ਼ੀ ਆਇਆ ਹੋਵੇ। ਤੇ ਜੇ ਤੂੰ ਜਾਣਾ ਚਾਹੁੰਦੀ ਸੀ ਨਾ, ਫਿਰ ਇੱਕ ਸ਼ਰਤ ਈ, ਜਿੰਨੀ ਬੇਇੱਜ਼ਤੀ ਤੇਰੀ ਮਾਂ ਮੇਰੀ ਕਰਕੇ ਗਈ ਨਾ, ਤੇਰੀ ਚਾਚੀ ਕਰਕੇ ਗਈ ਆ, ਓਨੀ ਬੇਇੱਜ਼ਤੀ ਤੂੰ ਵੀ ਕਰ, ਫੇਰ ਜਾਣ ਦਵਾਂਗੀ। ਇਹ ਸੋਚ ਲੈ, ਭੈਣ ਘਰ ਜਾਣਾ ਈ ਕਿ ਨਹੀਂ ਜਾਣਾ, ਇਹ ਤੇਰੇ ਤੇ ਹੀ ਹੁਣ ਸਾਰੀ ਗੱਲ।